ਹਾਲਤ ਦੇਖੋ ਜੀ, ਬਿਲਕੁਲ ਤਾਰਾਂ ਨਿਕਲੀਆਂ ਹੋਈਆਂ, ਕਿਸੇ ਟਾਈਮ ਵੀ ਟਾਇਰ ਫਟ ਸਕਦਾ।
ਇਹ ਤਾਂ ਟਾਇਰ ਜਗ੍ਹਾ ਜਗ੍ਹਾ ਤੋਂ ਕੱਟ ਹੈਗੇ ਨੇ। ਚੰਗੀ ਤਰ੍ਹਾਂ ਦਿਖਾਈ ਜਾਵੇ ਕੈਮਰਾ ਪਰਸਨ ਸ਼ੇਖ ਨੂੰ, ਜਿਹੜੀ ਇਹ ਜਗ੍ਹਾ, ਇਹ ਤਾਂ ਟਾਇਰ ਬਿਲਕੁਲ ਹੀ ਖਤਮ ਹੈਗਾ।
ਹਾਂਜੀ, ਬਿਲਕੁਲ ਖਤਮ ਹੈ ਜੀ।
ਇਹ ਰੋਜ਼ਾਨਾ ਚੱਲਦੀ ਹੈ ਰੂਟ ਤੇ।
ਰੂਟ ਤੇ ਚੱਲਦੀਆਂ।
ਚਲੋ ਦੋ ਟਾਇਰ ਨੇ, ਇੱਕ ਟਾਇਰ ਵੀ ਫਟਦਾ ਤਾਂ ਉਹਦੇ ਨਾਲ ਵੀ ਘਟਨਾ ਹੋ ਸਕਦੀ ਹੈ।
ਹੋ ਸਕਦੀ, ਬਿਲਕੁਲ ਹੋ ਸਕਦੀ।
ਅਸੀਂ ਸਵਾਰੀ ਲੈ ਕੇ ਜਾ ਰਹੇ, ਕੋਈ ਜਾਨ ਮਾਲ ਦਾ ਕੌਣ ਆਈਦਾ ਉਹ।
ਬਿਲਕੁਲ, ਇਹ ਤਾਂ ਟਾਇਰ ਬਹੁਤ ਜਮਾਂ ਹੀ ਗੋਲ ਟਾਇਰ ਹੈਗਾ। ਦੂਜੇ ਪਾਸੇ ਵੀ ਅਸੀਂ ਦਿਖਾਈਏ, ਗੁੱਡੀ ਹੈ ਨਹੀਂ ਟਾਇਰ ਦੇ ਉੱਪਰ।
ਬਿਲਕੁਲ, ਤੁਸੀਂ ਖੁਦ ਦੇਖੋ ਜੀ, ਸਾਰੇ ਖਤਮ ਹੈ ਜੀ। ਦੇਖੋ, ਇਹ ਕੋਈ ਚੱਲਣ ਵਾਲੇ ਟਾਇਰ ਥੋੜ੍ਹੀ ਹੈਗੇ ਜਿਹੜੇ ਮੰਨ ਲਓ ਅਸੀਂ ਪੰਜਾਹ, ਅਸੀਂ ਤਾਂ ਪੰਜਾਹ ਬਵੰਜਾ ਸਵਾਰੀਆਂ ਦੀ ਗੱਲ ਕਰਦੇ, ਇਹ ਇਹ ਨਹੀਂ ਜਾਂਦੀਆਂ ਜਿਹੜੀਆਂ ਪਹਾੜਾਂ 'ਚ ਜਾਂਦੀਆਂ, ਉਹਨਾਂ ਦੇ ਵੀ ਟਾਇਰ ਦੇਖ ਲਓ ਤੁਸੀਂ, ਪਹਾੜਾਂ ਵਾਲੀਆਂ ਦੇ ਵੀ।
ਪਹਾੜਾਂ ਵੱਲ ਵੀ ਜਾਂਦੀਆਂ ਬੱਸਾਂ ਇਹ?
ਇਹ ਰੀਸੋਲ ਟਾਇਰ ਹੈ, ਦੇਖੋ, ਇਹ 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 ਅੱਗੇ ਫਰੰਟ ਤੇ ਲੱਗੇ ਹੋਏ ਨੇ। ਫਰੰਟ ਐਕਸਲ ਨੂੰ ਕਿੱਦੋਂ ਲੱਗਦਾ ਰੀਸੋਲ ਟਾਇਰ, ਦੱਸੋ?
ਅੱਛਾ, ਮਤਲਬ ਇਹਦੀ ਗੁੱਡੀ ਕਰਾਈ ਵੀ ਬਾਅਦ 'ਚ।
ਇਹ ਹਾਂਜੀ, ਦੁਬਾਰਾ ਰਬੜ ਕਰਾਈ ਵੀ ਵੀ ਫਰੰਟ ਐਕਸਲਾਂ ਨੂੰ ਲੱਗੇ ਹੋਏ ਨੇ। ਇਹ ਹਾਦਸੇ ਇਹ ਹਾਦਸੇ ਦਾ ਘਰ ਬਣ ਸਕਦੇ ਨੇ ਜੀ।
ਬਿਲਕੁਲ, ਜੋ ਤਸਵੀਰਾਂ ਹੈਗੀਆਂ ਨੇ ਬਾਈ ਜੀ, ਇਹ ਬੱਸ ਮਤਲਬ ਚੱਲਦੀ ਹੈ ਰੋਜ਼?
ਹਾਂਜੀ, ਰੂਟ ਤੇ ਚੱਲਦੀ ਹੈ।
ਕੀ ਕੀ ਇਹਦੇ ਚ ਜਿਹੜਾ ਤੁਹਾਨੂੰ ਲੱਗਿਆ ਵੀ ਤੁਸੀਂ ਕਹਿੰਦੇ ਟਾਇਰ,
ਕਿਉਂਕਿ ਟਾਇਰਾਂ ਦੀ ਹਾਲਤ ਦੇਖੋ ਜੀ, ਬਿਲਕੁਲ ਤਾਰਾਂ ਨਿਕਲੀਆਂ ਹੋਈਆਂ, ਕਿਸੇ ਟਾਈਮ ਵੀ ਟਾਇਰ ਫਟ ਸਕਦਾ।
ਇਹ ਤਾਂ ਟਾਇਰ ਜਗ੍ਹਾ ਜਗ੍ਹਾ ਤੋਂ ਕੱਟ ਹੈਗੇ ਨੇ। ਅਸੀਂ ਕਹਾਂਗੇ ਜਿਹੜੀ ਤਸਵੀਰ ਉਸ ਚੰਗੀ ਤਰ੍ਹਾਂ ਦਿਖਾਈ ਜਾਵੇ ਕੈਮਰਾ ਪਰਸਨ ਸ਼ੇਖ ਨੂੰ, ਜਿਹੜੀ ਇਹ ਜਗ੍ਹਾ, ਇਹ ਤਾਂ ਟਾਇਰ ਬਿਲਕੁਲ ਹੀ ਖਤਮ ਹੈਗਾ।
ਹਾਂਜੀ, ਬਿਲਕੁਲ ਖਤਮ ਹੈ ਜੀ।
ਇਹ ਰੋਜ਼ਾਨਾ ਚੱਲਦੀ ਹੈ ਰੂਟ ਤੇ।
ਰੂਟ ਤੇ ਚੱਲਦੀਆਂ।
ਜੇਕਰ ਇੱਕ ਟਾਇਰ ਵੀ, ਚਲੋ ਦੋ ਟਾਇਰ ਨੇ, ਇੱਕ ਟਾਇਰ ਵੀ ਫਟਦਾ ਤਾਂ ਉਹਦੇ ਨਾਲ ਵੀ ਘਟਨਾ ਹੋ ਸਕਦੀ ਹੈ।
ਹੋ ਸਕਦੀ, ਬਿਲਕੁਲ ਹੋ ਸਕਦੀ।
ਅੱਛਾ ਜੀ, ਤੇ ਇਹ ਕਦੇ ਤੁਸੀਂ ਇਹਨਾਂ ਚੀਜ਼ਾਂ ਦੀ ਸਰਦਾਰ ਸਾਹਿਬ ਕੰਪਲੇਂਟ ਵੀ ਲਿਖਾਈ?
ਹਾਂਜੀ।
ਤੁਸੀਂ ਡਰਾਈਵਰ ਹੋ ਕੰਡਕਟਰ ਹੋ ਜੀ?
ਮੈਂ ਡਰਾਈਵਰ ਹੈ ਜੀ। ਕੰਪਲੇਂਟ ਲਿਖਾਉਂਦੇ ਆ ਜੀ, ਉਹ ਕਹਿੰਦੇ ਲਾਓ ਜੀ ਚੱਕਰ। ਅਸੀਂ ਕਹਿੰਦੇ ਆ ਵੀ ਜਦੋਂ ਇਹ ਕੰਮ ਹੁੰਦਾ ਉਦੋਂ ਵੀ PRTC ਦਾ ਅਕਸ਼ ਖਰਾਬ ਹੁੰਦਾ ਹੈ।
ਅੱਛਾ, ਬਿਲਕੁਲ ਬਿਲਕੁਲ
ਅਸੀਂ ਸਵਾਰੀ ਲੈ ਕੇ ਜਾ ਰਹੇ, ਕੋਈ ਜਾਨ ਮਾਲ ਦਾ ਕੌਣ ਆਈਦਾ ਉਹ।
ਬਿਲਕੁਲ, ਇਹ ਤਾਂ ਟਾਇਰ ਬਹੁਤ ਜਮਾਂ ਹੀ ਗੋਲ ਟਾਇਰ ਹੈਗਾ। ਦੂਜੇ ਪਾਸੇ ਵੀ ਅਸੀਂ ਦਿਖਾਈਏ, ਗੁੱਡੀ ਹੈ ਨਹੀਂ ਟਾਇਰ ਦੇ ਉੱਪਰ।
ਬਿਲਕੁਲ, ਤੁਸੀਂ ਖੁਦ ਦੇਖੋ ਜੀ। ਤੇ ਗੱਡੀ ਤਾਂ ਕਮਾ ਰਹੀ ਹੈ ਨਾ, ਗੱਡੀ ਤਾਂ ਡੇਲੀ ਰੂਟ ਤੇ ਜਾ ਰਹੀ, ਗੱਡੀ ਕਮਾ ਰਹੀ ਹੈ। ਜੇ ਤਾਂ
ਇਹ ਤਾਂ ਉਹ ਕਹਾਵਤ ਹੋ ਗਈ, ਜਾਂਦੀ ਰੋਡਵੇਜ ਦੀ ਲਾੜੀ ਸ਼ੀਸ਼ਾ ਨੂੰ ਇੱਕ ਬਾਰੀ, ਜਿਹੜੇ ਪੁਰਾਣੇ ਗਾਣੇ ਚੱਲਦੇ ਹੁੰਦੇ ਸੀ, ਮਤਲਬ ਕੁਝ ਬੱਸਾਂ ਅਜਿਹੇ ਹਾਲਾਤ ਹੈਗੇ ਨੇ।
ਹਾਂਜੀ, ਹੈਗੇ ਆ ਜੀ, ਹਾਲਾਤ ਤੁਹਾਡੇ ਸਾਹਮਣੇ ਆ, ਵੇਖੋ।
ਸ਼ੀਸ਼ੇ ਵੀ ਟੁੱਟੇ ਨੇ ਕਿ ਸ਼ੀਸ਼ੇ ਸਲਾਮਤ ਨੇ? ਮੈਂ
ਨਹੀਂ, ਚਲੋ ਸ਼ੀਸ਼ੇ ਮਾੜੇ ਮੋਟੇ, ਬਾਕੀ ਚਾਦਰਾਂ ਲਾ ਦਿੰਦੇ ਜੀ, ਕੋਈ ਗੱਲ ਨਹੀਂ।
ਅੱਛਾ, ਚਾਦਰਾਂ ਲਾ ਦਿੰਦੇ।
ਹਾਂਜੀ ਹਾਂਜੀ। ਤੇ
ਬਿਲਕੁਲ, ਇਹ ਜਿਹੜੀਆਂ ਬੱਸਾਂ, ਹੋਰ ਵੀ ਕੋਈ ਬੱਸ ਦੇ ਹੈਗਾ ਇੰਨਾ ਇਦਾਂ ਦਾ ਖਰਾਬ?
ਹੋਰ ਵੀ ਹੈਗੇ ਜੀ, ਆਹ ਦੇਖ ਲਓ ਤੁਸੀਂ ਹਾਲਾਤ ਬੱਸਾਂ ਦੇ, ਤੁਸੀਂ ਵੈਸੇ ਹੀ ਹਾਲਾਤ ਦੇਖ ਲਓ, ਕਿਆ ਕਿਆ ਹਾਲਾਤ ਆ ਅੰਦਰ ਸੀਟਾਂ ਦੇ, ਸੀਟਾਂ ਦੇ ਮਾੜੇ ਹਾਲਾਤ ਆ ਜੀ।
ਉਹ ਪਰਲੀ ਸਾਈਡ ਤੇ ਟਾਇਰ।
ਇਹ ਜਿਹੜੀਆਂ ਤਸਵੀਰਾਂ ਜ਼ਰੂਰ ਅਸੀਂ ਕੰਡਕਟਰ ਡਰਾਈਵਰ ਜਿਹੜੇ ਹੈਗੇ ਨੇ ਆਪਦੀ ਜਿਹੜੀ ਦਰਦ ਨੂੰ ਜ਼ਰੂਰ ਇਸ ਬਿਆਨ ਕਰਨਾ ਚਾਹੁੰਦੇ ਨੇ ਕਿ ਜਿਹੜੀਆਂ ਬੱਸਾਂ ਅਸੀਂ ਚਲਾ ਰਹੇ ਹਾਂ, ਉਹਨਾਂ ਬੱਸਾਂ ਨੂੰ ਇਹ ਵੀ ਦੇਖ ਸਕਦੇ ਹੋ, ਇਹ ਵੀ ਟਾਇਰ ਬਿਲਕੁਲ ਖਤਮ ਹੈਗੇ ਨੇ,
ਸਾਰੇ ਖਤਮ ਹੈ ਜੀ। ਦੇਖੋ, ਇਹ ਕੋਈ ਚੱਲਣ ਵਾਲੇ ਟਾਇਰ ਥੋੜ੍ਹੀ ਹੈਗੇ ਜਿਹੜੇ ਮੰਨ ਲਓ ਅਸੀਂ ਪੰਜਾਹ, ਅਸੀਂ ਤਾਂ ਪੰਜਾਹ ਬਵੰਜਾ ਸਵਾਰੀਆਂ ਦੀ ਗੱਲ ਕਰਦੇ, ਇਹ ਇਹ ਨਹੀਂ ਜਾਂਦੀਆਂ ਜਿਹੜੀਆਂ ਪਹਾੜਾਂ 'ਚ ਜਾਂਦੀਆਂ, ਉਹਨਾਂ ਦੇ ਵੀ ਟਾਇਰ ਦੇਖ ਲਓ ਤੁਸੀਂ, ਪਹਾੜਾਂ ਵਾਲੀਆਂ ਦੇ ਵੀ ਆ ਜਾ।
ਗੁੱਡੀ ਹੈ ਨਹੀਂ। ਪਹਾੜਾਂ ਵੱਲ ਵੀ ਜਾਂਦੀਆਂ ਬੱਸਾਂ ਇਹ? ਇਹ ਤਾਂ ਫਿਰ ਮਤਲਬ ਪਹਾੜਾਂ ਦੇ ਤਾਂ ਬਹੁਤ ਜ਼ਿਆਦਾ ਸਕਿਪਿੰਗ ਦੀ ਡਰ ਰਹਿੰਦਾ।
ਅੱਜ ਤੁਹਾਨੂੰ ਤੁਹਾਨੂੰ ਪਹਾੜਾਂ ਵਾਲੀਆਂ ਦੇ ਵੀ ਦਿਖਾ ਦਿੰਦੇ ਜੀ, ਜਿਹੜੀਆਂ ਪਹਾੜਾਂ 'ਚ ਜਾਂਦੀਆਂ ਉਹਨਾਂ ਦੇ ਵੀ ਟਾਇਰ ਦਿਖਾ ਦਿੰਦੇ ਜੀ। ਆਹ ਦੇਖੋ ਨਵੀਆਂ ਗੱਡੀਆਂ ਜੀ, ਪਹਾੜਾਂ ਵਾਲੀਆਂ ਵੀ ਤੁਹਾਨੂੰ ਦਿਖਾ ਦਿੰਦੇ, ਇੱਥੇ ਖੜੀਆਂ ਹੋਣੀਆਂ ਪਹਾੜ ਜਾਂਦੀ ਜਿਹੜੀ ਗੱਡੀ। ਆਹ ਦੇਖੋ, ਆਹ ਦੇਖੋ, ਆਹ ਗੱਡੀਆਂ ਡੇਲੀ ਰੂਟ ਤੇ ਰਹਿੰਦੀਆਂ, ਦੇਖੋ ਟਾਇਰ ਦੇਖੋ ਇਹਨਾਂ ਦੇ, ਕੀ ਕਹਿ ਰਹੇ ਟਾਇਰ
ਜਮਾਂ ਜਮਾਂ ਗੋਲ ਹੋਏ ਪਏ ਟਾਇਰ ਤਾਂ।
ਦੇਖੋ, ਹੈ ਕੋਈ ਟਾਇਰ ਤੇ ਦੇਖੋ ਕਿੰਨੇ ਪਰਸੈਂਟ ਟਾਇਰ ਚਾਹੀਦਾ ਹੁੰਦਾ ਜੀ, ਦੱਸੋ।
ਫਿਰ ਜਦੋਂ ਵੱਡਾ ਇੰਸੀਡੈਂਟ ਹੋਇਆ ਤਾਂ ਡਰਾਈਵਰ ਨੂੰ ਤਾਂ ਮੇਨ ਕਹਿੰਦੇ ਵੀ ਡਰਾਈਵਰ ਦੇ।
ਇਹ ਜਦੋਂ ਐਕਸੀਡੈਂਟ ਹੁੰਦਾ ਕੁਛ ਹੁੰਦਾ ਤਾਂ ਸਾਰਾ ਬਲੇਮ ਡਰਾਈਵਰ ਤੇ ਆਉਂਦਾ ਜੀ।
ਵੀ ਡਰਾਈਵਰ ਨੇ ਦੇਖਿਆ ਨਹੀਂ, ਡਰਾਈਵਰ ਦੇਖੂਗਾ ਕਿਆ ਜਾਂ ਤੁਸੀਂ ਅੰਦਰ ਆਏ ਤੇ ਲਾਉਂਦੇ ਨਹੀਂ ਹੈਗੇ। ਇਹ ਰੀਸੋਲ ਟਾਇਰ ਹੈ, ਦੇਖੋ ਇਹ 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 ਅੱਗੇ ਫਰੰਟ ਤੇ ਲੱਗੇ ਹੋਏ ਨੇ, ਫਰੰਟ ਐਕਸਲ ਨੂੰ ਕਿੱਦੋਂ ਲੱਗਦਾ ਰੀਸੋਲ ਟਾਇਰ ਦੱਸੋ?
ਅੱਛਾ, ਮਤਲਬ ਇਹਦੀ ਗੁੱਡੀ ਕਰਾਈ ਵੀ ਬਾਅਦ ਚ
ਇਹ ਹਾਂਜੀ, ਦੁਬਾਰਾ ਰਬੜ ਕਰਾਈ ਵੀ ਵੀ ਫਰੰਟ ਐਕਸਲਾਂ ਨੂੰ ਲੱਗੇ ਹੋਏ ਨੇ, ਇਹ ਹਾਦਸੇ ਇਹ ਹਾਦਸੇ ਦਾ ਘਰ ਬਣ ਸਕਦੇ ਨੇ ਜੀ। ਉਹ ਤਾਂ ਸੀਲ ਤਾਂ ਕੋਈ ਗੱਲ ਨਹੀਂ, ਸੀਲਾਂ ਦਾ ਲੀਕ ਹੈ, ਪਰ ਅਸੀਂ ਉਹ ਕਹਿੰਦੇ, ਪਰ ਦੇਖੋ ਰੀਸੋਲ ਟਾਇਰ ਵੀ ਫਰੰਟ ਵਾਲੇ ਐਕਸਲ ਤੇ ਲੱਗਦੇ।
ਲੀਕੇਜ ਹੋ ਰਹੀ ਹੈ। ਅੱਛਾ, ਇਹ ਗੁੱਡੀਆਂ ਚੜਾਈ ਜਾਂਦੀਆਂ ਨੇ ਸਰਕਾਰੀ ਬੱਸਾਂ ਦੇ ਟਾਇਰਾਂ ਨੂੰ।
ਹਾਂ, ਤੇ ਦੇਖੋ ਇਹ ਫਰੰਟ ਫਰੰਟ ਐਕਸਲ ਤੇ ਲੱਗੇ, ਕੋਈ ਹਾਦਸਾ ਹੋ ਜਾਏ ਤੇ ਨਵੇਂ ਟਾਇਰਾਂ ਦਾ ਹੁੰਦਾ ਜੀ ਫਰੰਟ ਤੇ।
ਬਿਲਕੁਲ, ਇਹ ਜਿਹੜੀ ਇੱਕ ਵੱਡੀ ਅਸੀਂ ਕਹਿ ਸਕਦੇ ਹਾਂ ਜ਼ਿੰਮੇਵਾਰੀ ਹੁੰਦੀ, ਜਦੋਂ ਸਰਕਾਰਾਂ ਸੱਤਾ 'ਚ ਹੁੰਦੀਆਂ ਨੇ ਤਾਂ ਉਹਨਾਂ ਤੋਂ ਹਰ ਮਹਿਕਮਾ ਸੇਫਟੀ ਦੀ ਮੰਗ ਜ਼ਰੂਰ ਕਰਦਾ ਹੈ, ਸੇਫਟੀ ਪਬਲਿਕ ਵਾਸਤੇ ਮੰਗ ਕਰਦਾ, ਤੇ ਉਹ ਜਿਹੜੀ ਸੇਫਟੀ ਜਦੋਂ ਕਿਸੇ ਦੇ ਮੰਗਣ ਤੋਂ ਬਾਅਦ ਵੀ ਪਬਲਿਕ ਨਾ ਮਿਲੇ, ਜਦੋਂ ਫਿਰ ਕੋਈ ਵੱਡਾ ਹਾਦਸਾ ਹੁੰਦਾ ਹੈ ਤਾਂ ਉਸ ਦਾ ਜ਼ਿੰਮੇਵਾਰ ਫਿਰ ਕੌਣ ਹੁੰਦਾ ਹੈ? ਉਹ ਕਿਹਾ ਜਾ ਰਿਹਾ ਕਿ ਡਰਾਈਵਰ ਕੰਡਕਟਰ ਹੀ ਹੁੰਦੇ ਨੇ। ਤਾਂ ਉਸ ਦੇ ਵਿੱਚ ਅਸੀਂ ਇਹ ਕਹਿ ਸਕਦੇ ਹਾਂ ਇਹਨਾਂ ਗੱਲਾਂ ਤੇ ਜ਼ਰੂਰ ਸਰਕਾਰ ਨੂੰ ਧਿਆਨ ਦੇਣਾ ਪਏਗਾ, ਬੱਸਾਂ ਦੀ ਮੇਨਟੇਨੈਂਸ, ਬੱਸਾਂ ਦੇ ਟਾਇਰ, ਕਿਉਂਕਿ ਬੱਸਾਂ ਚੌਵੀ ਘੰਟੇ ਸੜਕਾਂ ਤੇ ਦੌੜਦੀਆਂ ਨੇ। ਸੋ ਜੁੜੇ ਰਹੋ daily post ਪੰਜਾਬੀ ਦੇ ਨਾਲ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।